ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਅੱਜ ਆਪਾਂ ਬਾਸਪਤੀ ਆਪਣੀ 35-40% ਨਿਸਰ ਗਈ ਆ। ਉਸ ਹਿਸਾਬ ਦੇ ਨਾਲ ਜਿਹੜੀ ਆਪਾਂ NPK 13-0-45 ਦੀ ਸਪਰੇਅ ਕਰ ਰਹੇ ਹਾਂ ਜੀ। ਤੇ ਬਾਕੀ ਕੀ ਨਾ ਮਿਹਨਤ ਆਪਣੀ ਜਾਰੀ ਆ, ਮਾਲੀ ਵਾਲਾ ਕੰਮ ਕਰੀ ਜਾਂਦੇ ਆ ਜੀ ਪਾਣੀ ਪਾਉਣ ਦਾ, ਤੇ ਜਿਹੜਾ ਫਲ ਆ ਉਹ ਪਰਮਾਤਮਾ ਨੇ ਲਾਉਣਾ। ਤੇ ਆਪਣੇ ਜਿਹੜੇ ਬਾਈ ਸਪਰੇਅ ਕਰ ਰਹੇ ਆ, ਇਹਨਾਂ ਦਾ ਯਾਰ ਕੋਈ ਮੁੱਲ ਨਹੀਂ ਗਾ ਵੀਰਾਂ ਦਾ, ਇੰਨੀ ਵਧੀਆ ਨਾ, ਕਿਉਂਕਿ ਇਹ ਕਿਹਾ ਸੀ ਵੀ ਇਹ ਨਹਾਉਣੇ ਆ ਫੁੱਲ, ਤਾਂ ਜੋ ਜਿਹੜੇ ਇਹ ਮੰਨ ਲਓ ਆਪਣੇ ਸਿੱਟੇ ਆ, ਦਾਣੇ ਆ ਹਨਾ, ਜਿਹੜੇ ਇਹਨੇ ਚੱਕੇ ਹੋਏ ਆ, ਇਹਨੂੰ ਇਹਦੀ ਪੂਰੀ ਤਾਕਤ ਮਿਲੇ। ਤੇ ਆਪਾਂ NPK 13-0-45 ਦੀ ਸਪਰੇਅ ਕਰ ਰਹੇ ਆ। ਬਾਕੀ ਤੁਸੀਂ ਦੱਸਿਓ ਜੇ ਵੀ ਕਿਵੇਂ ਆ, ਠੀਕ ਆ, ਕਿਉਂਕਿ ਪਹਿਲੀ ਵਾਰ ਆਪਣੀ ਖੇਤੀ ਸਟਾਰਟ ਕੀਤੀ ਆਪਾਂ, ਤਾਂ ਪਰਮਾਤਮਾ ਦਾ ਨਾਮ ਲੈ ਕੇ ਆਪਾਂ ਖੇਤੀ ਸਟਾਰਟ ਕੀਤੀ ਆ। ਇਹ 17-18 ਵੈਰਾਈਟੀ ਆ। ਨਸਾਰਾ ਮੰਨ ਲਓ 40% ਕੁ ਆਪਾਂ ਕਹਿ ਸਕਦੇ ਹਾਂ, 40% ਜਿਹੜਾ ਨਸਾਰਾ ਇਹਨੇ ਕੀਤਾ ਹੋਇਆ। ਬਾਕੀ ਜਿਹੜੇ ਆਪਣੇ ਸੂਝਵਾਨ ਵੀਰ ਆ, ਤਾਂ ਤੁਸੀਂ ਜ਼ਰੂਰ ਦੱਸਿਓ ਜੇ ਵੀ ਕਿਵੇਂ ਲੱਗੀ ਆਪਣੀ ਫਸਲ। ਬਾਕੀ ਸਾਰੇ ਕਿਸਾਨ ਭਰਾਵਾਂ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਕਮਾਈ 'ਚ ਬਰਕਤਾਂ ਪਾਵੇ ਜੀ, ਕਿਉਂਕਿ ਜੇ ਆਪਾਂ ਦੂਸਰੇ ਦਾ ਆਪਣੇ ਦਾ ਫਾਇਦਾ ਸੋਚਾਂਗੇ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਸ਼ੇਖ ਫਰੀਦ ਜੀ ਆਪਣੇ ਤੇ ਵੀ ਕਿਰਪਾ ਕਰਨਗੇ। ਜੇਕਰ ਆਪਾਂ ਦੂਜਿਆਂ ਦਾ ਬੁਰਾ ਸੋਚਾਂਗੇ ਤਾਂ ਆਪਣਾ ਪਹਿਲਾਂ ਹੋਊਗਾ, ਕਿਉਂਕਿ ਆਪਣੇ ਸੋਚਣ ਨਾਲ ਹੋਣਾ ਕੁਛ ਨਹੀਂ, ਕਰਨਾ ਪਰਮਾਤਮਾ ਨੇ ਆ। ਠੀਕ ਆ ਜੀ। ਤੇ ਬਾਕੀ ਮੈਂ ਕਿਹਾ ਆਪਣੇ ਵੀਰਾਂ ਨਾਲ, ਆਪਣੇ ਟੱਬਰ ਨਾਲ ਸਾਂਝੀ ਕਰ ਲਈਏ ਖੇਤ ਅੱਜ ਕੀ ਕਰ ਰਹੇ ਆ। ਤਾਂ ਇੰਨੀ ਕੁ ਰਿਪੋਰਟ ਆ ਜਿਹੜੀ ਕਬੂਲ ਕਰਿਓ ਜੀ ਆਪਣੀ। ਆਪਣਾ ਹੈਗਾ 13-0-45।
ਚਲੋ ਠੀਕ ਆ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤਾਂ ਦੱਸਿਓ ਜ਼ਰੂਰ ਕਿਵੇਂ ਲੱਗੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਤਾਂ ਵੀਡੀਓ ਅੱਗੇ ਦੀ ਅੱਗੇ, ਜਿਵੇਂ ਜਿਸ ਦਿਨ ਆਪਾਂ ਵਾਢੀ ਕਰਾਂਗੇ, ਉਸ ਦਿਨ ਵੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵੀ ਆਪਣੀ ਮਿਹਨਤ ਦਾ ਫਲ ਕਿੰਨਾ ਕੁ ਦਿੱਤਾ ਪਰਮਾਤਮਾ ਨੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।